ਸੋ ਰਿਤਿਕ ਮੁੱਲਾਂਪੁਰੀਆ, ਰਿਤਿਕ ਮੁੱਲਾਂਪੁਰ ਜਿਹੜਾ ਖੇਡ ਮੈਦਾਨ 'ਚ ਜਿੱਤ ਪ੍ਰਾਪਤ ਕਰ ਗਿਆ ਹੈ। ਬਹੁਤ ਬਹੁਤ ਸ਼ੁਭਕਾਮਨਾਵਾਂ ਬੜੀ।
ਪਿੰਡ ਥੱਪਲ ਵਿਖੇ ਲੱਖ ਦਾਤਾ ਪੀਰ ਦੀ ਯਾਦ ਵਿੱਚ 1 ਰੋਜਾ ਸਾਲਾਨਾ ਛਿੰਝ ਮੇਲਾ ਹੋਇਆ, ਜਿਸ ਵਿੱਚ ਮਾਰਕੀਟ ਕਮੇਟੀ ਦੇ ਚੇਅਰਮੈਨ ਕਮਿੱਕਰ ਸਿੰਘ ਢਾਡੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਉਹਨਾਂ ਬੋਲਦਿਆਂ ਕਿਹਾ ਕਿ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਚੰਗਰ ਦੀ ਨੁਹਾਰ ਬਦਲੀ ਜਾ ਰਹੀ ਹੈ, ਜਿਸ ਤਹਿਤ ਪਿੰਡਾਂ ਵਿੱਚ ਵਿਕਾਸ ਦੀ ਲਹਿਰ ਸ਼ੁਰੂ ਹੋਣ ਜਾ ਰਹੀ ਹੈ ਅਤੇ ਚੰਗਰ ਨੂੰ ਹਰਾ ਭਰਾ ਕਰਨ ਲਈ ਲਿਫਟ ਸਿੰਚਾਈ ਯੋਜਨਾ ਤੇ ਕੰਮ ਚੱਲ ਰਿਹਾ ਹੈ ਤੇ ਜਲਦੀ ਹੀ ਚੰਗਰ ਬਾਕੀ ਪੰਜਾਬ ਵਾਂਗੂ ਪੂਰੀ ਤਰ੍ਹਾਂ ਤਰੱਕੀ ਦੇ ਰਾਹ ਤੇ ਹੋਵੇਗਾ। ਸਰਪੰਚ ਹਰਜੀਤ ਕੌਰ, ਸਾਬਕਾ ਸਰਪੰਚ ਸੋਹਨ ਸਿੰਘ ਅਤੇ ਛਿੰਝ ਕਮੇਟੀ ਦੇ ਪ੍ਰਧਾਨ ਕਿਸ਼ੋਰੀ ਰਾਣਾ ਨੇ ਦੱਸਿਆ ਕਿ ਛਿੰਝ ਮੇਲੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਚੰਡੀਗੜ੍ਹ ਅਤੇ ਜੰਮੂ ਕਸ਼ਮੀਰ ਨਾਲ ਸੰਬੰਧਿਤ ਵੱਡੀ ਗਿਣਤੀ ਵਿੱਚ ਪਹਿਲਵਾਨਾਂ ਨੇ ਸ਼ਿਰਕਤ ਕੀਤੀ, ਜਦੋਂ ਕਿ ਝੰਡੀ ਦੀ ਕੁਸ਼ਤੀ ਰਿੰਕੂ ਮੁੱਲਾਂਪੁਰ ਨੇ ਜਿੱਤੀ, ਜਦੋਂ ਕਿ ਫਤਿਹ ਮੰਨ ਚੌਂਤਾ ਉਪ ਜੇਤੂ ਰਿਹਾ। ਇੱਥੇ ਇਹ ਵੀ ਦੱਸ ਦੇਈਏ ਕਿ ਥੱਪਲ ਦੇ ਛਿੰਝ ਮੇਲੇ ਨਾਲ ਚੰਗਰ ਵਿੱਚ ਛਿੰਝ ਮੇਲਿਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਹੈ, ਜੋ ਕਿ ਇੱਕ ਮਹੀਨੇ ਤੋਂ ਵੀ ਵੱਧ ਸਮਾਂ ਚੱਲੇਗਾ। ਇਸ ਮੌਕੇ ਟਰੱਕ ਯੂਨੀਅਨ ਦੇ ਪ੍ਰਧਾਨ ਤਰਲੋਚਨ ਸਿੰਘ ਲੋਚੀ, ਅਮਰੀਕ ਸਿੰਘ ਸਹੋਟਾ, ਕੁਲਦੀਪ ਪਰਮਾਰ, ਨੰਦ ਲਾਲ, ਬਲਵੀਰ ਸਿੰਘ, ਸੋਹਨ ਸਿੰਘ, ਸਾਬਕਾ ਸਰਪੰਚ ਅਮਰੀਕ ਸਿੰਘ, ਸੂਬੇਦਾਰ ਰਾਜਪਾਲ ਮੋਹੀਵਾਲ, ਸੰਮੀ ਬਰਾਰੀ, ਰਾਮਲੋਕ, ਹੇਮਰਾਜ, ਸੈਂਡੀ ਰਾਣਾ, ਸੂਰਜ ਰਾਣਾ, ਵੈਸ਼ਨੂਪਾਲ, ਨਰੇਸ਼ ਮੋਨੂ, ਗੁਰਨਾਮ ਸਿੰਘ, ਗੁਰਦੀਪ ਸਿੰਘ, ਪ੍ਰਿੰਸ ਬਰੋਟੂ, ਬਾਲੂ ਰਾਮ, ਕੁਲਦੀਪ ਸਿੰਘ ਬੰਗਾ, ਮਨਿੰਦਰ ਰਾਣਾ, ਗਿਆਨ ਬਾਬਾ, ਪਾਲੀ ਗੋਰਸੀ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਹਾਜ਼ਰ ਸਨ।
ਅੱਜ ਨਗਰ ਥੱਪਲ ਦੇ ਵਿੱਚ ਬਹੁਤ ਪੁਰਾਣਾ ਜਿਹੜਾ ਛਿੰਝ ਮੇਲਾ ਲਗਾਤਾਰ ਜਿਹੜੇ ਬਜ਼ੁਰਗਾਂ ਦੀ ਰਵਾਇਤ ਆ, ਉਹਨੂੰ ਕਾਇਮ ਰੱਖਦੇ ਹੋਏ ਨਗਰ ਨਿਵਾਸੀਆਂ ਵੱਲੋਂ, ਛਿੰਝ ਕਮੇਟੀ ਵੱਲੋਂ, ਸਹਿਯੋਗੀ ਸੱਜਣਾਂ ਦੇ ਸਹਿਯੋਗ ਦੇ ਨਾਲ ਜਿਹੜਾ ਛਿੰਝ ਮੇਲਾ ਕਰਵਾਇਆ ਗਿਆ। ਔਰ ਮੈਂ ਆਪਣੇ ਵੱਲੋਂ ਸਾਰੀ ਛਿੰਝ ਕਮੇਟੀ ਨੂੰ ਇਹਦੇ ਲਈ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਕਿ ਜਿਹੜਾ ਆਪਣੇ ਬਜ਼ੁਰਗਾਂ ਦੀ ਰਵਾਇਤ ਆ, ਉਹਨੂੰ ਕਾਇਮ ਰੱਖਿਆ ਹੋਇਆ ਹੈ। ਔਰ ਸਰਦਾਰ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ ਪੰਜਾਬ ਵੱਲੋਂ ਸਾਡੀ ਸਾਰੀ ਟੀਮ, ਇਸ ਇਲਾਕੇ ਦੇ ਸੀਨੀਅਰ ਆਗੂ ਸੂਬੇਦਾਰ ਰਾਜਪਾਲ ਜੀ, ਸਰਪੰਚ ਮੋਹੀਵਾਲ, ਸਰਦਾਰ ਤਰਲੋਚਨ ਸਿੰਘ ਜੀ, ਪ੍ਰਧਾਨ ਟਰੱਕ ਯੂਨੀਅਨ ਕੀਰਤਪੁਰ ਸਾਹਿਬ ਔਰ ਹੋਰ ਇਲਾਕੇ ਦੇ ਬਹੁਤ ਸਰਪੰਚ, ਪੰਚ ਸਾਹਿਬਾਨ ਔਰ ਵੱਡੀ ਗਿਣਤੀ ਦੇ ਦਰਸ਼ਕ ਇੱਥੇ ਪਹੁੰਚੇ ਨੇ, ਜੋ ਕਿ ਇਸ ਖੇਡ ਮੇਲੇ ਦਾ ਜਿਹੜਾ ਆਨੰਦ ਮਾਣ ਰਹੇ ਨੇ। ਮੈਂ ਆਪਣੇ ਵੱਲੋਂ ਜਿੱਥੇ ਸਾਰਿਆਂ ਨੂੰ ਸ਼ੁਭਕਾਮਨਾਵਾਂ ਦਿੰਦਾ, ਉੱਥੇ ਪਰ ਫਿਰ ਤੋਂ ਜਿਹੜੀ ਪੂਰੀ ਛਿੰਝ ਕਮੇਟੀ ਹੈ, ਉਹਨਾਂ ਨੂੰ ਬਹੁਤ ਬਹੁਤ ਜਿਹੜੀ ਮੁਬਾਰਕਬਾਦ ਦਿੰਦਾ। ਔਰ ਇਹ ਸਕੂਲ ਦੀ ਜਿਹੜੀ ਜਿੱਥੇ ਖੇਡ ਗਰਾਊਂਡ ਹੋ ਰਿਹਾ ਹੈ, ਇਹਦੀ ਚਾਰ ਦੀਵਾਰੀ ਦੀ ਜਿਹੜੀ ਮੰਗ ਆ, ਉਹ ਕੀਤੀ ਗਈ ਹੈ ਔਰ ਬੜੀ ਜਲਦੀ ਜਿਹੜੀ ਚਾਰ ਦੀਵਾਰੀ ਸਕੂਲ ਦੀ ਉਹ ਕਰਵਾ ਕੇ ਜਿਹੜਾ ਇੱਕ ਵਧੀਆ ਖੇਡ ਗਰਾਊਂਡ ਇੱਥੇ ਜਿਹੜਾ ਮੰਤਰੀ ਸਾਹਿਬ ਵੱਲੋਂ ਜਿਹੜਾ ਬਣਾ ਕੇ ਦਿੱਤਾ ਜਾਊਗਾ। ਬਹੁਤ ਬਹੁਤ ਧੰਨਵਾਦ।
ਭਲਵਾਨੀ ਦੀ ਤਾਂ ਅੰਨੀ ਜਾਨ ਚਾਹੀਦੀ, ਅੰਨੀ ਜਾਨ ਚਾਹੀਦੀ।
ਤੇ ਘੋੜੇ ਦੇ ਨਾਲ ਰਿਤਿਕ, ਫਤਿਹ ਦੇ ਨਾਲ ਨੀਤੂ, ਕਿਹੜਾ ਜਿੱਤਦਾ ਕਿਹੜਾ ਹਾਰਦਾ, ਇਹ ਸ਼ੱਕ ਦੀ ਰਹਿਣੀ ਹੈ। ਅੱਜ ਹੋਰ ਕੱਲ੍ਹ ਪਿੰਡਾਂ ਦੇ ਮੱਲ ਯੁੱਧ ਘੱਟ ਦਾ ਪੈਣੀ ਹੈ, ਘੱਟ ਦਾ ਪੈਣੀ ਹੈ। ਲਾਓ ਦਾ ਬੇਟਾ, ਚਲੋ ਫੈਸਲੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਮੁੜਕੋ ਮੁੜਕੀ ਹੋ ਗਿਆ ਵੇਖੋ। ਲੱਗਣਗੀਆਂ ਟਿਕਾਣੇ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਟੌਪ ਦੇ ਖਿਡਾਰੀ ਕਹਿੰਦੇ, ਟੌਪ ਦੀਆਂ ਗੱਲਾਂ ਸੱਚ ਕਹਿੰਦੇ ਨੇ ਸਿਆਣੇ ਕਿ ਮੁੱਲ ਮਿਹਨਤਾਂ ਦੇ ਪੈਂਦੇ ਨੇ, ਉਹੀਓ ਜਿੱਤ ਦੇ ਮੈਦਾਨ ਜਿਹੜੇ ਸਾਨ੍ਹਾਂ ਵਾਂਗ ਖਹਿੰਦੇ ਨੇ, ਜਿਹੜੇ ਸਾਨ੍ਹਾਂ ਵਾਂਗ ਖਹਿੰਦੇ ਨੇ। ਸੋ ਚੱਲਦਾ ਹੋਇਆ ਸੈਮੀ ਫਾਈਨਲ, ਕੱਲ੍ਹ ਫਾਈਨਲ ਦੇ ਲਈ ਹੈ ਟਿਕਟ, ਫਾਈਨਲ ਦੀ ਵਿੱਚ ਜਾਣ ਦੇ ਲਈ ਮੁਕਾਬਲਾ ਜਾਰੀ ਹੈ। ਤੇ ਲਾਓ ਦਾਅ ਵਿੱਚ ਮੱਲੋ, ਕਰੋ ਫੈਸਲੇ, ਲੱਖਾਂ ਹੀ ਅੱਖਾਂ ਫੋਕਸ ਕਰੀ ਬੈਠੇ ਆ। 5-5 ਮਿੰਟ ਦਾ ਸਮਾਂ ਹੈ। Hello, hello.
R ਪਾਰ ਕਰਾ ਕੁਸ਼ਤੀ, ਆਰ ਪਾਰ, ਆਰ ਪਾਰ, ਆਰ ਪਾਰ।
ਹੈਲੋ।
ਆਰ ਪਾਰ ਨਹੀਂ ਹੋਣੀ ਬਾਤ, 5 ਮਿੰਟ।
ਹੈਲੋ। ਆ ਬੱਲੇ ਵੀ ਮੱਲੋ, ਆਰ ਪਾਰ ਦਾ ਮੁਕਾਬਲਾ ਹੈ, ਕੋਈ ਟੌਸ, ਕੋਈ ਪੁਆਇੰਟ ਨਹੀਂ ਹੈ। ਉੱਥੇ ਸਾਰੇ ਮੱਲ ਤੇ ਦਰਸ਼ਕ ਵੀ ਨੋਟ ਕਰਿਓ, 21 ਤਰੀਕ ਨੂੰ ਸਵਾਲ, 22 ਤਰੀਕ ਨੂੰ ਵੱਡੇ ਮੱਲ ਯੁੱਧ, ਵੱਡੂ ਵਡਿਆਣਾ ਸ਼ਾਹ ਤਲਾਈ। ਉੱਥੇ ਹੀ।